ਜਿਹੜੇ ਨਕਲੀ ਦੇਸੀ ਘਿਓ ਖਾ ਖਾ ਕੇ ਅੱਕ ਚੁੱਕੇ ਆ, ਯਾਨੀ ਕਿ ਪਰੇਸ਼ਾਨ ਹੋ ਗਏ ਆ, ਉਹ ਆਹ ਵਾਲਾ ਦੇਸੀ ਘਿਓ ਤੁਸੀਂ ਮਿੰਟਾਂ ਦੇ ਵਿੱਚ ਘਰੇ ਬਣਾ ਸਕਦੇ ਹੋ। ਇਹਦੇ ਲਈ ਕੀ ਚਾਹੀਦਾ, ਕਿਵੇਂ ਬਣਾਉਣਾ, ਆਜੋ ਦੋਸਤੋ ਤੁਹਾਨੂੰ ਸਾਰਾ ਦੱਸਦੇ ਹਾਂ। ਹਾਂਜੀ ਦੋਸਤੋ, ਆਪਣੇ ਕੋਲ ਹੈ ਜੀ ਇੱਕ ਕੌਲੀ ਮਲਾਈ ਦੀ, ਤੇ ਇਸ ਇੱਕ ਕੌਲੀ ਮਲਾਈ ਤੋਂ ਆਪਾਂ ਜਿਹੜਾ ਕਿ ਦੇਸੀ ਘਿਓ ਬਣਾ ਲਾਂਗੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਜਿਹੜਾ ਕਿ ਮਿੰਟਾਂ 'ਚ 5 ਮਿੰਟਾਂ 'ਚ ਬਣ ਕੇ ਤਿਆਰ ਹੋ ਜਾਊਗਾ। ਜ਼ਰੂਰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੂੰ ਕਮੈਂਟ ਕੀਤੇ ਸੀਗੇ ਜੀ। ਪ੍ਰੀਤੀ ਚੌਧਰੀ, ਇਹ ਨੇ ਜੀ ਦਿੱਲੀ ਤੋਂ। ਗੁਰਵਿੰਦਰ ਕੌਰ, ਇਹ ਨੇ ਜੀ ਫਗਵਾੜਾ ਤੋਂ। ਪਰਮਿੰਦਰ ਬਰਾੜ ਬਠਿੰਡਾ ਤੋਂ। ਰੇਨੂ ਕੌਰ, ਇਹ ਨੇ ਜੀ ਫਤਿਹਗੜ੍ਹ ਸਾਹਿਬ ਤੋਂ। ਹਾਂਜੀ, ਇਹਦੇ ਲਈ ਆਪਾਂ ਨੂੰ ਕੁੱਕਰ ਚਾਹੀਦਾ ਹੈਗਾ ਤੇ ਇੱਕ ਕੌਲੀ ਜਿਹੜੀ ਆਪਾਂ ਮਲਾਈ ਦੀ ਲਈ ਆ, ਇਹ ਆਪਾਂ ਇਸ ਕੁੱਕਰ ਦੇ ਵਿੱਚ ਪਾ ਦਾਂਗੇ ਤੇ ਇਸ ਮਲਾਈ ਨੂੰ ਜਿਹੜਾ ਕਿ ਆਪਾਂ ਗਰਮ ਕਰ ਲਾਂਗੇ। ਠੀਕ ਹੈ ਜੀ। ਹਾਂਜੀ, ਤੇ ਮਲਾਈ ਹੁਣ ਆਪਾਂ ਜਿਹੜੀ ਕੁੱਕਰ ਦੇ ਵਿੱਚ ਪਾ ਲਈ ਆ, ਤੇ ਹੁਣ ਆਪਾਂ ਕੁੱਕਰ ਦਾ ਢੱਕਣ ਜਿਹੜਾ ਕਿ ਬੰਦ ਕਰ ਦਿੰਨੇ ਆ ਤੇ ਮੀਡੀਅਮ ਬਿਲਕੁਲ ਤੁਸੀਂ ਗੈਸ ਕਰਕੇ ਜਿਹੜੀਆਂ ਕੁੱਕਰ ਦੀਆਂ 2 ਸੀਟੀਆਂ ਜਿਹੜੀਆਂ ਮਰਾ ਲੈਣੀਆਂ। ਠੀਕ ਹੈ ਜੀ, ਤੇ ਓਨਾ ਟਾਈਮ ਆਪਾਂ ਵੇਟ ਕਰਦੇ ਆਂ, ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕੀ ਕਰਨਾ। ਹਾਂਜੀ, ਹੁਣ ਆਪਾਂ ਜਿਹੜੀ ਕਿ ਇਹਦੀ ਇੱਕ ਸੀਟੀ ਲਵਾ ਕੇ ਤੇ ਆਪਾਂ ਜਿਹੜਾ ਕਿ ਇਹਨੂੰ ਕਰ ਲਿਆ ਸੀ ਪੂਰਾ ਗਰਮ। ਹਾਂਜੀ, ਤੇ ਹੁਣ ਆਪਾਂ ਕੀ ਕਰਾਂਗੇ, ਜਿਹੜਾ ਕਿ ਆਪਣਾ ਘਿਓ ਪੂਰਾ ਚੰਗੀ ਤਰ੍ਹਾਂ ਬਣ ਜਾਵੇ ਤੇ ਉਹਦੇ ਲਈ ਆਪਾਂ ਇਹਦੇ ਵਿੱਚ ਜਿਹੜਾ ਕਿ ਚੁਟਕੀ ਕੁ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਪਾਵਾਂਗੇ। ਠੀਕ ਹੈ ਜੀ, ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਹੋਰ ਥੋੜਾ ਟਾਈਮ ਜਿਹੜਾ ਕਿ ਪਕਾ ਲਾਂਗੇ ਤੇ ਫਿਰ ਤੁਸੀਂ ਦੇਖਿਓ ਦੋਸਤੋ, ਤੁਹਾਡਾ ਘਿਓ ਆ ਜਿਹੜਾ ਕਿ ਪੂਰਾ ਵਧੀਆ ਬਣ ਕੇ ਤਿਆਰ ਹੋ ਜਾਊਗਾ। ਤੇ ਕੌਣ ਕੌਣ ਇਸ ਤਰ੍ਹਾਂ ਕਰਦਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਇਹਨੂੰ ਫੇਰ ਮੀਡੀਅਮ ਗੈਸ ਕਰਕੇ ਇਹਨੂੰ ਜਿਹੜਾ ਗਰਮ ਕਰ ਲਈਏ। ਤੇ ਹਾਂਜੀ, ਹੁਣ ਆਪਾਂ ਢੱਕਣ ਲਾ ਕੇ ਜਿਹੜਾ ਕਿ ਥੋੜੀ ਜਿਹੀ ਭਾਫ ਬਣ ਜੂਗੀ ਜਦੋਂ ਕੁੱਕਰ 'ਚ, ਓਨਾ ਟਾਈਮ ਜਿਹੜਾ ਕਿ ਆਪਾਂ ਇਹਨੂੰ ਪਕਾਵਾਂਗੇ ਤੇ ਸੀਟੀ ਆਪਾਂ ਜਿਹੜੀ ਕਿ ਇੱਕ ਹੀ ਮਰਾਵਾਂਗੇ ਇਹਦੇ 'ਚ। ਤੇ ਲਓ ਜੀ, ਹੁਣ ਆਪਾਂ ਦੇਖਦੇ ਆਂ ਵੀ ਆਪਣਾ ਜਿਹੜਾ ਘਿਓ ਬਣ ਕੇ ਤਿਆਰ ਹੋ ਗਿਆ ਕਿ ਨਹੀਂ। ਆਹ ਦੇਖੋ, ਘਿਓ ਜਿਹੜਾ ਆਪਣਾ ਪੂਰਾ ਵਧੀਆ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨੂੰ ਛਾਣ ਲੈਂਦੇ ਆ। ਹਾਂਜੀ, ਤੇ ਹੁਣ ਆਪਾਂ ਇਸ ਘਿਓ ਨੂੰ ਜਿਹੜਾ ਕਿ ਛਾਣ ਲੈਂਦੇ ਆ ਤੇ ਵੇਖੋ ਤੁਸੀਂ, ਬਹੁਤ ਹੀ ਵਧੀਆ ਘਿਓ ਆ ਜਿਹੜਾ ਕਿ ਮਿੰਟਾਂ ਦੇ ਵਿੱਚ ਇੱਕ ਕੌਲੀ ਆਪਾਂ ਲਈ ਸੀਗੀ ਮਲਾਈ ਦੀ ਤੇ ਇੱਕ ਕੌਲੀ ਜਿਹੜਾ ਕਿ ਆਪਣਾ ਘਿਓ ਬਣ ਕੇ ਤਿਆਰ ਹੋ ਗਿਆ। ਲਓ ਜੀ, ਤੇ ਤੁਹਾਨੂੰ ਕੋਈ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈਣੀ, ਮਿੰਟਾਂ ਦੇ ਵਿੱਚ ਹੀ ਤੁਹਾਡਾ ਇਹ ਜਿਹੜਾ ਕਿ ਘਿਓ ਦੇਸੀ ਬਣ ਕੇ ਤਿਆਰ ਹੋ ਗਿਆ। ਲਓ ਦੋਸਤੋ, ਇੱਕ ਕੌਲੀ ਮਲਾਈ ਦੀ ਸੀਗੀ ਤੇ ਇੱਕ ਕੌਲੀ ਹੀ ਆਪਣੀ ਜਿਹੜੀ ਕਿ ਘਿਓ ਦੀ ਨਿਕਲ ਆਈ ਹੈਗੀ ਆ। ਤੇ ਇਹਦੇ ਲਈ ਤੁਹਾਨੂੰ ਬਹੁਤੀ ਮਿਹਨਤ ਵੀ ਨਹੀਂ ਕਰਨੀ ਪਈ, ਸਿਰਫ 5 ਮਿੰਟਾਂ 'ਚ ਆਪਣਾ ਇਹ ਘਿਓ ਬਣ ਕੇ ਤਿਆਰ ਹੋ ਗਿਆ। ਇਹ ਵਾਲੀ ਟ੍ਰਿਕ ਤੁਸੀਂ ਜ਼ਰੂਰ ਅਪਣਾ ਕੇ ਦੇਖਿਓ। ਇਹਦੇ ਵਿੱਚ ਨਾ ਤਾਂ ਆਪਾਂ ਨੂੰ ਖੱਟਾ ਲਾਉਣਾ ਪਿਆ ਤੇ ਨਾ ਹੀ ਆਪਾਂ ਨੂੰ ਰਿੜਕਣਾ ਪਿਆ, ਤੇ ਫਿਰ ਜਾਣੀ ਕਿ ਆਪਾਂ ਬਿਨਾਂ ਤੇ ਆਪਾਂ ਜਿਹੜਾ ਕਿ ਜਲਦੀ ਦੇ ਵਿੱਚ ਹੀ ਜਿਹੜਾ ਕਿ ਇਹ ਘਿਓ ਬਣਾ ਲਿਆ। ਇਹ ਟ੍ਰਿਕ ਜ਼ਰੂਰ ਅਪਣਾ ਕੇ ਦੇਖਿਓ, ਜਿਨ੍ਹਾਂ ਨੇ ਅਪਣਾਈ ਆ ਉਹ ਵੀ ਕਮੈਂਟ ਕਰਕੇ ਦੇਖਿਓ। ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ, ਸੋਹਣੇ ਸੋਹਣੇ ਕਮੈਂਟ ਕਰਿਓ, ਨੈਕਸਟ ਵੀਡੀਓ 'ਚ ਤੁਹਾਡਾ ਨਾਮ ਲਵਾਂਗੇ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।